मानस ਮਿਸ਼ਾਲ ਯਾਤਰਾ ਨਿਕਲਿਆ ਦੇ ਬਾਰੇ ਸਿੱਖੀ ਕਾਣਾ ਚਾਹੋ। ਖੇਡਾਂ ਬਦਲ ਪੰਜਾਬ ਦੀਆਂ ਸਰਦਾਰ ਭਵਨ ਸਿੰਘ ਜੀ ਮਾਨ ਵੱਲੋਂ ਚਲਾਈ ਗਈ ਜਿਹੜੀ ਮੁਹਿੰਮ ਚਲਾਈ ਗਈ ਹੈ। ਉਹਦਾ ਸੀਜ਼ਨ 3 ਇਸ ਵਕਤ ਚੱਲ ਰਿਹਾ ਜੀ ਉਹਦੇ ਆਗਾਜ਼ ਕੀਤਾ ਗਿਆ ਤੇ ਪੂਰੇ ਪੰਜਾਬ ਦੇ ਵਿੱਚ ਜਿਹੜੀ ਅੱਜ ਮਿਸ਼ਾਲ ਜਿਹੜੀ ਐ ਸ਼ੁਰੂਆਤ ਕੀਤੀ ਗਈ ਹੈ ਤੇ ਉਹ ਪਟਿਆਲੇ ਤੋਂ ਚੱਲ ਕੇ ਨਾਭੇ ਪਹੁੰਚੀ ਹੈ ਤੇ ਸਾਡੀ ਸਾਰੀ ਆਵਾ ਦੀ ਨਾਟਰੀ ਟੀਮ ਵੱਲੋਂ ਸਾਡੇ ਅਹੁਦੇਦਾਰ ਸਦਾਂ ਸਾਰੇ ਵਲੰਟੀਅਰ ਸਬਾਨ ਵੱਲੋਂ ਸਾਰੇ ਵੱਲੋਂ ਉਸ ਮਿਸ਼ਾਲ ਦਾ ਉਸ ਟੀਮ ਦਾ ਸਵਾਗਤ ਕੀਤਾ ਗਿਆ। ਤੇ ਸਾਡੇ सीएम ਭਗਵੰਤ ਮਾਨ ਜੀ ਸਾਡੇ ਬਹੁਤ ਸਤਿਕਾਰਯੋਗ ਉਹਨਾਂ ਵੱਲੋਂ ਜਿਹੜਾ ਇਹ ਚਲਾਇਆ ਜਾ ਰਿਹਾ ਹੈ ਖੇਡਾਂ ਵੱਲ ਪੰਜਾਬ ਦੀਆਂ ਤਾਂ ਕਿ ਨੌਜਵਾਨ ਨੇ ਜਿਹੜੇ ਉਹ ਗੁਰਾਹੀ ਨਾ ਪੈਣ ਨਸ਼ਿਆਂ ਨੂੰ ਛੱਡ ਕੇ ਖੇਡਾਂ ਵਾਲੇ ਪਾਸੇ ਜੁੜਨ ਉਹਦੇ ਰੁਝਾਨ ਬਹੁਤ ਵੱਡੇ ਲੈਵਲ ਤੇ ਆ ਰਹੇ ਨੇ ਦੋ ਸੀਜ਼ਨ ਜਿਹੜੇ ਪਹਿਲਾਂ ਹੋਏ ਨੇ ਉਹਦੇ ਵਿੱਚ ਸਾਡੇ ਪੰਜਾਬ ਦੇ ਨੌਜਵਾਨਾਂ ਨੇ ਬਹੁਤ ਜ਼ਿਆਦਾ ਮੈਡਲ ਜਿੱਤ ਕੇ ਜਿਹੜੇ ਆ ਉਹ ਆਪਣੇ ਪੰਜਾਬ ਦਾ ਨਾਮ ਰੌਸ਼ਨ ਕੀਤਾ ਹੈਗਾ ਤੇ ਹੁਣ ਉਹ ਲਗਾਤਾਰ ਉਸ ਮਿਨੀਮ ਨੂੰ ਜਿਹੜਾ ਹੰਗਾਰਾ ਮਿਲ ਰਿਹਾ ਇਹ ਪੇਡਾ ਮਤਲਬ ਪੰਜਾਬ ਦੇ ਪੂਰੇ ਪੰਜਾਬ ਦੇ ਵਿੱਚ ਹੀ ਆਉਣ ਗਿਆ ਤੇ ਖੇਡਾਂ ਨੂੰ ਉਤਸ਼ਾਹ ਕਰਨ ਵਾਸਤੇ ਤੁਹਾਡੇ ਸੀਐਮ ਸਰਦਾਰ ਭਵਨ ਸਿੰਘ ਜੀ ਮਾਨ ਉਹਨਾਂ ਵੱਲੋਂ ਵਿਸ਼ੇਸ਼ ਪ੍ਰਬਾਲੇ ਹੋ ਰਹੇ ਨੇ ਤੇ ਨੌਜਵਾਨ ਜਿਹੜਾ ਹੈ ਖੇਡਾਂ ਦੇ ਨਾਲ ਜੁੜ ਰਿਹਾ ਹੈਗਾ ਤੇ ਬਹੁਤ ਇਹ ਵਧੀਆ ਗੱਲ ਹੈ ਸਾਡੇ ਨੌਜਵਾਨਾਂ ਵਾਸਤੇ ਨੌਜਵਾਨ ਕਿਹੜੀ ਵਾਸਤੇ ਅਸੀਂ ਸਾਰੇ ਇਸ ਗੱਲ ਦੀ ਸ਼ਲਾਘਾ ਕਰਦੇ ਹਾਂ ਤੇ ਅੱਜ ਨਾਬੇ ਮਿਸ਼ਾਲ ਪਹੁੰਚੀ ਹੈ ਸਾਰੀ ਟੀਮ ਨੇ ਸਾਡੀ ਨੂੰ ਸਵਾਗਤ ਕੀਤਾ ਹੈਗਾ ਐਮਐਲਏ ਸਾਹਿਬ ਕਿਤੇ ਬਾਹਰ ਸੀਗੇ ਉਹ ਵੀ ਇਸ ਦੇ ਵਿੱਚ ਆ ਕੇ ਸ਼ਾਮਲ ਹੋਣਗੇ ਖੇਡਾਂ ਮਤਲਬ ਪੰਜਾਬ ਦੀਆਂ ਵਿੱਚ ਸਾਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕਾਂ ਤੁਸੀਂ ਕੁਝ ਇੱਕ ਖੇਡਾਂ ਬਾਰੇ ਕੀ ਕਹਿਣਾ ਚਾਹੋ ਜੋ ਖੇਡਾਂ ਮਤਲਬ ਪੰਜਾਬ ਦੀਆਂ 36ਵਾਂ ਰਾਊਂਡ ਚੱਲਿਆ ਜੀ ਸੀਐਮ ਸਾਹਿਬ ਬੜੇ ਜੋਰਾ ਸ਼ੋਰਾ ਨਾਲ ਸਪੋਰਟਸ ਨੂੰ ਪੜਾਵਾ ਦੇ ਰਹੇ ਨੇ ਬਹੁਤ ਇੱਕ ਜਿਹੜੀ ਪ੍ਰੇਰਣਾ ਵੀ ਹੈ ਯੂਥ ਲਈ ਬਹੁਤ ਚੰਗਾ ਚੱਲ ਰਿਹਾ ਹੈ ਕੰਮ ਸਾਰੀਆਂ ਚੀਜ਼ਾਂ ਸਪੋਰਟਸ ਬਹੁਤ ਜ਼ਰੂਰੀ ਹੈ ਕਿ ਯੂਥ ਨੂੰ ਨਸ਼ਿਆਂ ਤੋਂ ਦੂਰ ਕਰ ਲੈ ਤੇ ਇਹ ਜਿਹੜੀ ਮਿਸਾਲ ਹੈ ਪਿਛਲੀ ਵਾਰੀ ਵੀ ਸਾਡੇ ਆਫਿਸ ਪਹੁੰਚੀ ਸੀ ਤੇ ਇਸ ਵਾਰੀ ਵੀ ਅਸੀਂ ਬੜੇ ਸਤਕਾਰ ਨਾਲ ਸਾਰੇ ਸਾਡੇ ਜਿਹੜੇ ਵਲੰਟੀਅਰ ਨੇ ਸਾਡੇ ਉਹਦੇ ਜੋ ਅਹੁਦਾ ਦਰਜਬਰ ਦਰਜਾ ਅਹੁਦੇਦਾਰ ਨੇ ਉਹ ਸਾਰੇ ਐਮਐਲਏ ਸਾਹਿਬ ਦੇ ਭਰਾ ਸਾਰਿਆਂ ਨੇ ਬੜਾ ਵਧੀਆ ਤਰੀਕੇ ਨਾਲ ਉਹਦਾ ਸਲਾਮੀ ਦਿੱਤੀ ਹੈ ਤੇ ਉਹਨੂੰ ਅੱਗੇ ਤੱਕ ਤੋਰਿਆ ਕਹਿਣਾ ਚਾਹ ਗਏ ਖੇਡਾਂ ਵਾਲੇ ਬਹੁਤ ਵਧੀਆ ਜੀ ਦੇਖੋ ਜਿਹੜਾ ਆਪਾਂ ਪੰਜਾਬ ਸਰਕਾਰ ਦੇ ਉਪਰਾਲੇ ਜਿਹੜੇ ਚੱਲ ਰਹੇ ਨੇ ਖੇਡਾਂ ਪ੍ਰਤੀ ਖੇਡਾਂ ਵਤਨ ਪੰਜਾਬ ਦੀਆਂ ਜਿਹੜਾ ਕਿ ਪਿਛਲੇ ਵਾਰ ਵੀ ਉਸ ਤੋਂ ਪਹਿਲਾਂ ਵੀ ਆਪਾਂ ਦੇਖਦੇ ਆਇਆ ਬਹੁਤ ਵਧੀਆ ਢੰਗ ਨਾਲ ਜਿਹੜਾ ਨਾਬੇ ਸ਼ਹਿਰ ਦੇ ਵਿੱਚ ਅੱਜ مشਾਲ ਪਹੁੰਚੀ ਹੈ ਤੇ ਸਾਰੇ ਸਾਡੇ ਐਮਸੀ ਸਾਹਿਬਾਨ ਤੇ ਸਾਡੇ ਐਮਐਲਏ ਸਾਹਿਬ ਦੇ ਭਾਈ ਸਾਹਿਬ ਕਪਿਲ ਮਾਨ ਜੀ ਸਾਰਿਆਂ ਨੇ ਵੱਧ ਚੜ ਕੇ ਇਹਦੇ ਜੀ ਹਿੱਸਾ ਲਿੱਤਾ ਹੋਰ ਇਹਨੂੰ ਅੱਗੇ ਰਵਾਨਾ ਕੀਤਾ ਬਹੁਤ ਬਹੁਤ ਧੰਨਵਾਦ ਹਾਂਜੀ ਸਰ ਤੁਸੀਂ ਕੀ ਕਹਿਣ ਜਾਓਗੇ ਖੇਡਾਂ ਬਾਰੇ ਹਾਂਜੀ ਸਤਿ ਸ਼੍ਰੀ ਅਕਾਲ ਜੀ ਜਿਹੜਾ ਇਹ ਸੀਐਮ ਸਾਹਿਬ ਨੇ ਮਹਮ ਚਲਾਈ ਆ ਜਦੋਂ ਇਹ ਸਰਕਾਰ ਬਣੀ ਆ ਆਮ ਆਦਮੀ ਪਾਰਟੀ ਦੀ ਤੇ ਉਹਨਾਂ ਦਾ ਖੇਡਾਂ ਪ੍ਰਤੀ ਖੇਡਾਂ ਪ੍ਰਤੀ ਬਹੁਤ ਜ਼ਿਆਦਾ ਰੁਝਾਨ ਹੈ ਤੇ ਉਹ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਨੇ ਜਿਹੜੇ ਪੰਜਾਬ ਦੇ ਨੌਜਵਾਨ ਨੇ ਜਿਹੜਾ ਚਲ ਚੱਲ ਰਹੀ ਆ ਵੀ ਨਸ਼ੇ ਤੋਂ ਬਹੁਤ ਜ਼ਿਆਦਾ ਰੁਝਾਨਾ ਹੈ ਨੌਜਵਾਨ ਨੂੰ ਤੋਂ ਵਾਪਸ ਮੋੜ ਰਹਿਣੇ ਖੇਡਾਂ ਤੋਂ ਬਹੁਤ ਜ਼ਿਆਦਾ ਸਤਾਹ ਪਰ ਅੱਜ ਸਾਡੇ ਮਿਸ਼ਾਲ ਆ ਜਿਹੜੀ ਨਾਪੇ ਹਲਕੇ ਦੇ ਵਿੱਚ ਪਹੁੰਚੀ ਆ ਐਮਐਲਏ ਸਾਹਿਬ ਦੇ ਬ੍ਰਦਰ ਉਹਨਾਂ ਨੇ ਆਪ ਬੁਾਈ ਕੀਤੀ ਆ ਅਸੀਂ ਉਹਨਾਂ ਦਾ ਵੈਲਕਮ ਕੀਤਾ ਸਾਰੀ ਟੀਮ ਨੇ ਨਾਬਾਦੀ ਨੇ ਤੇ ਅਸੀਂ ਉਮੀਦ ਕਰਦੇ ਆਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਪੰਜਾਬ ਆ ਉਹ ਸਾਰਾ ਪੰਜਾਬ ਆਪਣੀ ਖੇਡ ਦਾ ਨਜ਼ਰ ਆਉਣਾ ਤੇ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਜਿਹੜੇ 올림픽 ਦੇ ਵਿੱਚ ਜਿਹੜੇ ਪਲੇਅਰ ਜਾਣਗੇ ਆਪਣੇ ਇਥੋਂ ਨਿਕਲਣਗੇ ਜਿਹੜਾ ਪੰਜਾਬ ਕੀ ਵੀ ਦੇਸਵੋਕ ਬਦਲ ਵੀ ਉਹਦੇ ਵੱਲ ਨੂੰ ਮੂਵਮੈਂਟ ਹੋ ਰਹੀ ਆ ਜਿਹੜੇ ਪੰਜਾਬ ਦੇ ਨੌਜਵਾਨ ਨੇ ਉਹ ਸਾਥ ਹੋ ਰਹੇ ਨੇ ਤੇ ਇਹ ਮਹੀਨੇ ਦੇ ਵਿੱਚ ਖੇਡਾਂ ਵੱਤਨ ਪੰਜਾਬੀਆਂ ਵਿੱਚ ਵੱਧ ਕਰਕੇ ਸਾਥ ਨਾਲ ਆਪਣਾ ਜਿਹੜਾ ਯੋਗਦਾਨ ਪਾ ਰਹੇ ਨੇ ਤੇ ਉਹਦੇ ਵਿੱਚ ਹਿੱਸਾ ਵੀ ਲੈ ਰਹੇ ਨੌਜਵਾਨਾਂ ਨੂੰ ਕੀ ਕਹਿਣਾ ਚਾਹਾਂਗੇ ਜੀ ਨਸ਼ਾ ਦੇ ਪ੍ਰਤੀ ਨੌਜਵਾਨਾਂ ਨੂੰ ਮੈਂ ਇਹ ਜੀ ਕਹਿਣਾ ਚਾਹਾਂਗਾ ਵੀ ਆਪਣੇ ਜਿਹੜੇ ਨਸ਼ੇ ਨੇ ਉਹਦੇ ਨਾਲ ਆਪਣੀ ਸਾਰੀ ਜ਼ਿੰਦਗੀ ਆਪਣੀ ਤਾਂ ਬਰਬਾਦ ਹੁੰਦੀ ਆ ਨਾਲ ਆਪਣੇ ਪਰਿਵਾਰ ਦੀ ਧਿਆਨ ਦੀਆਂ ਪੀੜ੍ਹੀ ਦੀ ਸਾਰੀ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ ਇਹਨਾਂ ਨੂੰ ਛੱਡ ਕੇ ਵੱਧ ਤੋਂ ਵੱਧ ਆਓ ਆਪਾਂ ਇਕੱਠੇ ਹੋ ਕੇ ਆਪਣੇ ਜਿਹੜੇ ਖੇਡਾਂ ਪਤਨ ਪੰਜਾਬ ਦੀਆਂ ਵਿੱਚ ਹਿੱਸ਼ਾ ਲਈਏ ਤੇ ਆਪਣੇ ਪੰਜਾਬ ਨੂੰ ਜਿਹੜਾ ਅਸੀਂ ਮੋੜ ਪੱਥਰ ਸਵਾਲ ਬਣਾਈਏ ਤੇ ਸੀਐਮ ਸਾਹਿਬ ਤੇ ਸਾਡੇ ਐਮਐਲਏ ਸਾਹਿਬ ਲਾਭਾ ਦੇਮਾਂ ਜੀ ਹਨ ਬਹੁਤ ਜ਼ਿਆਦਾ ਕੋਸ਼ਿਸ਼ ਕਰ ਰਹੇ ਨੇ ਖੇਡਾਂ ਪ੍ਰਤੀ ਤੇ ਆਪਾਂ ਨਾਲ ਦਾ ਸਾਥ ਦੇ ਟੜ ਕੇ ਤੇ ਆਪਾਂ ਵਾਅਦਾ ਜਿਹੜੇ ਨਸ਼ੇ ਨੇ ਜਿਹੜੇ ਉਹਨਾਂ ਤੋਂ ਦੂਰ ਰਹੀਏ ਤੇ ਨਸ਼ੇ ਨੂੰ ਬਿਲਕੁਲ ਆਪਾਂ ਖਤਮ ਕਰ ਦੇਈਏ